ਪਰ ਸਿੱਖੀ ਦਾ ਭੋਗ ਪੈ ਜਵੇ। ਅੱਜ ਸਰਨਾ ਕਹੇ ਵੀ ਸਿੱਖੀ ਮਰ ਗਈ ਦਿੱਲੀ 'ਚ, ਲੋਕ ਕਹਿਣ ਸਿੱਖੀ ਹੈ ਨਹੀਂ, ਜ਼ਿੰਮੇਵਾਰੀ ਕਿਹਦੀ ਤੈਅ ਕਰੋਗੇ? ਸ਼੍ਰੋਮਣੀ ਕਮੇਟੀ ਦੀ ਅਸੀਂ ਜ਼ਿੰਮੇਵਾਰੀ, ਉਹ ਤਾਂ ਚੋਰ ਨੇ ਸਾਰੇ, ਅਸੀਂ ਮੰਨਦੇ ਹਾਂ ਵੀ ਚੋਰ ਨੇ ਸਾਰੇ, ਜੋ ਇਲੈਕਸ਼ਨ 'ਚੋਂ ਆਏ ਹੋਏ ਨੇ। ਪਰ ਜਥੇਦਾਰ ਕੀ ਕਰਦੇ ਨੇ? ਉਹ ਤਾਂ ਮਹਾਨ ਨੇ। ਸ਼੍ਰੋਮਣੀ ਕਮੇਟੀ ਦਾ ਕੋਈ ਵੀ ਆਦਮੀ ਮਹਾਨ ਨਹੀਂ ਹੈ, ਨਾ ਉਹ ਪ੍ਰਧਾਨ ਮਹਾਨ ਹੈ, ਪ੍ਰਧਾਨ ਨੂੰ ਤਾਂ ਅਸੀਂ ਰੋਜ਼ ਬਦਲ ਦਈਏ ਜਾਂ ਮਰਜ਼ੀ। ਜਿਹੜੇ ਮਹਾਨ ਨੇ ਉਹਨਾਂ ਨੇ ਮਹਾਨਤਾ ਕੀ ਕੀਤੀ ਵੀ ਸਿੱਖੀ ਦਾ ਭੋਗ ਪਾਤਾ, ਆ ਮਹਾਨਤਾ ਕੀਤੀ। ਜ਼ਿੰਮੇਵਾਰੀ ਇਹਨਾਂ ਤਖਤਾਂ ਦੇ ਜਥੇਦਾਰਾਂ ਦੀ ਹੈ। ਸਿੱਖੀ ਕਿੱਥੇ ਗਈ, ਕਿਉਂ ਗਈ, ਜਵਾਬਦੇਹੀ ਇਹ ਦੇਣ। ਹੋਰ ਕੌਣ ਦਵੇ ਜੀ ਇਹਨਾਂ ਦੇ? ਦੱਸੋ ਵੀ ਕੌਣ ਦਵੇ? ਉਹਨਾਂ ਨੂੰ ਕੋਈ ਨਹੀਂ ਕਹਿੰਦਾ। ਕਿਉਂ? ਉਹਨਾਂ ਨੂੰ ਇਸਤੇਮਾਲ ਕਰਦੇ ਨੇ ਧੜੇ। ਵੀ ਉਹ ਕਹਿੰਦਾ ਅਸੀਂ ਇਸਤੇਮਾਲ ਕਰਕੇ ਆਪਣਾ ਕਬਜ਼ਾ ਕਰ ਲਈਏ ਗੋਲਕ ਤੇ, ਉਹ ਕਹਿੰਦਾ ਅਸੀਂ ਇਸਤੇਮਾਲ ਕਰਕੇ ਕਬਜ਼ਾ ਕਰ ਲਈਏ ਗੋਲਕ ਤੇ। ਤੇ ਉਹ ਤਾਂ ਫਿਰ ਇਹਨਾਂ ਦੇ ਹਥਿਆਰ ਨੇ, ਅਕਾਲ ਤਖਤ ਤੱਕ ਹਥਿਆਰ ਬਣਾਇਆ ਨੇ ਗੋਲਕ ਤੇ ਕਬਜ਼ੇ ਦਾ। ਜਿਹਦੇ ਹੱਥ 'ਚ ਹੈ ਹਥਿਆਰ ਉਹਦਾ ਹੈ। ਘੋੜਾ ਦਾ ਹਥਿਆਰ ਜਿਹਦੇ ਕਾਬੂ 'ਚ ਆਉਂਦਾ ਹੀ। ਇਹ ਪੋਜੀਸ਼ਨ ਪਿੱਛੋਂ ਚਲੀ ਆਈ ਹੈ। ਸਾਨੂੰ ਪਤਾ ਸੀ ਇਹਦਾ ਰਿਜ਼ਲਟ ਕੀ ਹੋਣਾ ਹੈ। ਅਸੀਂ ਇਹ ਤੋਂ ਸਿਸਟਮ ਤੋਂ ਹੀ ਦੂਰ ਰਹੇ, ਦੂਰੀ ਬਣਾ ਕੇ ਰੱਖੀ। ਗੁਰਦੁਆਰਾ ਪ੍ਰਬੰਧ ਤੋਂ, ਗੁਰਦੁਆਰਿਆਂ ਤੋਂ ਹੀ ਦੂਰੀ ਬਣਾ ਕੇ ਰੱਖੀ। ਅੱਜ ਉਹ ਵੇਲਾ ਆ ਗਿਆ, ਅੱਜ ਸਿੱਖੀ ਦੀ ਲੋੜ ਹੈ ਵਰਲਡ ਨੂੰ, ਸਿੱਖਾਂ ਨੂੰ ਲੋੜ ਨਹੀਂ ਹੈ। ਸਿੱਖਾਂ ਨੂੰ ਲੋੜ ਨਹੀਂ ਹੈ। ਸਿੱਖਾਂ ਨੂੰ ਜੇ ਲੋੜ ਹੁੰਦੀ ਤਾਂ ਅੱਜ ਸਵਾਲ ਖੜ੍ਹਾ ਹੁੰਦਾ ਸੀ ਕਿ ਕਿੱਥੇ ਗਈ, ਉਹਦਾ ਸਵਾਲ ਹੀ ਨਹੀਂ। ਇਹਨਾਂ ਨੇ ਮੰਨ ਲਿਆ ਕੋਈ ਜਿਹੜੀ ਸਿੱਖੀ ਹੈ, ਹੈ ਨਹੀਂ। ਜੇ ਹੈ ਤਾਂ ਦੱਸਣ ਕਿੱਥੇ। ਡਿਮਾਂਡ ਆਈ ਆ ਜਿਹੜਾ ਇਹਨਾਂ ਦਾ ਹਿੰਦੂਆਂ ਦਾ, ਕੀ ਇਹਦਾ ਨਾਮ, ਸ਼ੰਕਰਾਚਾਰੀਆ। ਸ਼ੰਕਰਾਚਾਰੀਆ ਨੇ ਕਿਹਾ ਵੀ ਜਿਹੜੀ ਗੁਰਮਤਿ ਦਾ, ਜਿਹੜਾ ਧਰਮ ਦਾ ਮਾਰਗ ਆ, ਉਹਦਾ ਗਿਆਨ ਨਹੀਂ ਹੈ। ਸਮੱਸਿਆ ਆਇਆ ਵੀ ਧਰਮ ਦੇ ਮਾਰਗ ਦਾ ਕਿਸੇ ਨੂੰ ਕੋਈ ਗਿਆਨ ਨਹੀਂ ਹੈ।
ਜੋ ਗਿਆਨ ਨਹੀਂ ਹੈ, ਇਹਦਾ ਮਤਲਬ ਹਿੰਦੂ ਮਤ ਦਾ ਗਿਆਨ ਹੈ। ਪਹਿਲੀ ਗੱਲ ਤਾਂ ਇਹ। ਉਹ ਮੰਨਿਆ ਵੀ ਗਿਆਨ ਜੇ ਹੈਗਾ ਲਿਖਤੀ ਤੌਰ ਤੇ, ਗਿਆਨ ਪਿਆ ਇਹਦੇ ਵਿੱਚ, ਗੁਰਬਾਣੀ ਦੇ ਵਿੱਚ, ਗੁਰਬਾਣੀ 'ਚ ਗਿਆਨ ਪਿਆ ਹੈ। ਇੱਥੋਂ ਕੋਈ ਖੋਜ ਲਵੇ, ਜੇ ਕਿਸੇ ਨੇ ਖੋਜ ਲਿਆ ਤਾਂ ਇਕੱਲਾ ਹੀ ਬੰਦਾ ਬਹੁਤ ਹੈ ਵਰਲਡ ਦਾ, ਕੋਈ ਧਰਮ ਉਹਦੇ ਸਾਹਮਣੇ ਬੋਲ ਨਹੀਂ ਸਕੂਗਾ, ਉਹਦੀ ਗੱਲ ਮੰਨਣੀ ਪਊ। ਮਤਲਬ ਇਹ ਹੈ, ਉਹ ਧਰਮ ਨੂੰ ਦੁਨੀਆ ਮੰਨ ਲਊ, ਦੁਨੀਆ ਨੇ ਮੰਨ ਲਿਆ ਹੋਇਆ। ਜਿਹੜਾ ਨਹੀਂ ਮੰਨਦਾ ਉਹ ਭਾਈ ਆ ਕੇ ਸੰਗਤ ਵਿਚਾਰ ਕਰ ਲਵੇ, ਧੱਕੇ ਨਾਲ ਥੋੜੀ ਬਣਾਉਣਾ, ਉਹ ਵਿਚਾਰ ਕਰ ਲਵੇ। ਹੁਣ ਸ਼ੰਕਰਾਚਾਰਿਆ ਕਹਿੰਦਾ ਭਈ ਸਿੱਖਾਂ ਦੇ ਵਿੱਚ ਉਹ ਹੈ, ਗੁਰਬਾਣੀ ਤੋਂ ਧਰਮ ਦਾ ਹੈ ਗਿਆਨ, ਜੇ ਕਿਸੇ ਨੂੰ ਸਮਝ ਆ ਜਾਏ। ਜੇ ਸਮਝ ਨਹੀਂ ਆਈ ਅਕਾਲ ਤਖਤ ਨੂੰ ਅੱਜ ਤੱਕ, ਤਾਂ ਇਹਨਾਂ ਨੇ ਕਿਉਂ ਨਹੀਂ ਕਿਹਾ ਵੀ ਸਾਨੂੰ ਸਮਝ ਹੈ ਨਹੀਂ? ਕਿਉਂ ਨਹੀਂ ਕੋਸ਼ਿਸ਼ ਕੀਤੀ ਸਮਝਣ ਦੀ? ਹੁਣ ਕਰ ਲੈਣ। ਉਹਦੀ ਜੇ ਤਸੱਲੀ ਜਿਹੜਾ ਕਰਾਊਗਾ, ਜਿਹੜਾ ਦੁਨੀਆ ਦੇ ਵਿੱਚ ਤਸੱਲੀ ਕਰਾਊਗਾ ਵੀ ਧਰਮ ਆਹ ਹੈ, ਅਸਲ ਧਰਮ ਮਾਰਗ ਆਹ ਹੈ, ਇਹ ਰਾਹ ਚੱਲ ਕੇ ਮੁਕਤੀ ਐ ਹੋ ਸਕਦੀ ਹੈ, ਉਹਨੂੰ ਦੁਨੀਆ ਧਰਮ ਮੰਨੂ, ਦੁਨੀਆ ਮੰਨਣ ਨੂੰ ਤਿਆਰ।